ਭੂੰਡ ਦੀਆਂ ਲੱਤਾਂ, ਭੂੰਡ ਦੀਆਂ ਤਾਂ ਲੱਤਾਂ ਹੀ ਨਹੀਂ ਹੁੰਦੀਆਂ, ਫੜਦੀਆਂ ਕਿੱਥੋਂ? ਤੁਸੀਂ ਭੂੰਡ ਦੀਆਂ ਲੱਤਾਂ ਫੜ ਸਕਦੇ ਹੋ? ਜੇ ਪ੍ਰੈਕਟੀਕਲੀ ਹੋਵੇ, ਬੀ ਪ੍ਰੈਕਟੀਕਲ। ਫਿਰ ਭੂੰਡ ਤਾਂ ਉਹ ਆਪਦੇ ਆਪ ਨੂੰ ਹੀ ਕਹੂਗਾ ਵੀ ਭੂੰਡ ਦੀਆਂ ਲੱਤਾਂ ਫੜ ਲਓ। ਭੂੰਡ ਦੀਆਂ ਲੱਤਾਂ ਤਾਂ, ਭੂੰਡ ਉੱਡ ਕੇ ਇਹਦਾ ਮਤਲਬ ਅਮਰੀਕਾ ਚਲਾ ਗਿਆ, ਤੇ ਫਿਰ ਲੱਤਾਂ ਕਿਹਦੀਆਂ ਹੋ ਗਈਆਂ? ਭੂੰਡ ਦੀਆਂ ਹੀ ਹੋ ਗਈਆਂ। ਸੋ ਇਹੋ ਜਿਹੀਆਂ ਗੱਲਾਂ ਕਰਨੀਆਂ ਇਸ ਲੈਵਲ ਤੇ, ਉਹ ਬਹੁਤ ਵੱਡੇ ਲੈਵਲ ਤੇ, ਉਸ ਲੈਵਲ ਤੇ ਪਹੁੰਚ ਕੇ ਇਹੋ ਜਿਹੀਆਂ ਜਿਹੜੀਆਂ, ਇਹੋ ਜਿਹੀ ਸ਼ਬਦਾਵਲੀ ਵਰਤਣੀ, ਮੇਰਾ ਖਿਆਲ ਵੀ ਇੱਕ ਪੰਜਾਬੀ ਦੇ ਕਿਰਦਾਰ ਦੇ ਵਿੱਚ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਇੱਕ ਐਡੇ ਵੱਡੇ ਰੁਤਬੇ ਤੇ ਪਹੁੰਚ ਕੇ ਨਾ ਬੱਚੇ ਬੁਲੰਦੀ ਤੇ ਪਹੁੰਚ ਗਿਆ, ਬੁਲੰਦੀ ਤੇ ਉਹਨੂੰ ਕਹ ਟਿਕਣ ਦਾ ਵੀ ਤੈਨੂੰ ਪਤਾ ਹੋਣਾ ਚਾਹੀਦਾ ਵੀ ਬੁਲੰਦੀ ਤੇ ਟਿਕਣਾ, ਬੁਲੰਦੀ ਤੇ ਕਿਵੇਂ ਟਿਕੇਗਾ। ਆਹ ਜਿਹੜੀ ਭੂੰਡਾਂ ਭਾਂਡਾਂ ਵਾਲੀਆਂ ਗੱਲਾਂ, ਇਹ ਸਾਡੀ ਡਿਕਸ਼ਨਰੀ 'ਚ ਨਹੀਂ ਹੋਣੀਆਂ ਚਾਹੀਦੀਆਂ। ਕਦੇ ਗੁਰਦਾਸ ਮਾਨ ਨੇ ਕਿਹਾ ਅੱਜ ਤੱਕ ਵੀ ਆਪਣੇ ਆਪ ਨੂੰ ਜਿੱਥੇ ਮਿਲੋ ਡਾਊਨ ਟੂ ਅਰਥ ਹੋ ਕੇ ਮਿਲਦਾ ਉਹ? ਪੰਮੀ ਬਾਈ ਨੇ ਕਿਹਾ, ਬਾਈ ਹਰਦੀਪ ਨੇ ਕਿਹਾ, ਕਿੱਡੇ ਕਿੱਡੇ ਕਲਾਕਾਰ, ਮੁਹੰਮਦ ਸਦੀਕ ਹੁਣੇ ਮੇਰੇ ਨਾਲ ਲਾਈਨ ਤੇ ਸੀ, ਨਿਰਮਲ ਰਿਸ਼ੀ ਮੇਰੇ ਨਾਲ ਲਾਈਨ ਤੇ ਸੀ। So we should be down to earth. ਬੱਚੇ ਤੂੰ ਪਹੁੰਚ ਗਿਆ ਸੀ, we are happy for you, but ਇਸ ਤਰ੍ਹਾਂ ਦੀ ਸ਼ਬਦਾਵਲੀ, ਪਹਿਲਾਂ ਹੀ ਇੰਡੀਆ ਵਾਲੇ ਤੇਰੇ ਤੇ ਔਖੇ ਆ, ਕਿਉਂਕਿ ਜੇ ਵੇਖ ਕਿੰਨੇ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਤੇਰੀ ਫਿਲਮ ਬਣ ਗਈ, ਪਰ ਕਿੰਨੇ ਮਰੇ ਨੇ, ਕਿੰਨੇ ਪਰਿਵਾਰ ਸ਼ਹੀਦ ਹੋਏ ਨੇ, ਕਿੰਨਿਆਂ ਦੀਆਂ ਲਾਸ਼ਾਂ ਆਈਆਂ। ਇੱਕ ਲਾਸ਼, ਇੱਕ ਡੈੱਡ ਬੋਡੀ ਦੇ ਪਿੱਛੇ ਸਾਰਾ ਪਰਿਵਾਰ ਮਰ ਜਾਂਦਾ। ਸੋ ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦੇਸ਼ ਲਈ ਕੀਤੀਆਂ, ਆਪਾਂ ਕੀ ਕੁਰਬਾਨੀ ਕਰਨੀ ਸੀ? ਆਪਾਂ ਜੇ ਕੁਰਬਾਨੀ ਇਹੀ ਆਪਾਂ ਕਰਨੀ ਭੁੱਲ ਗਏ ਵੀ ਜਦੋਂ ਪਾਕਿਸਤਾਨ ਦੀ ਜਿਹੜੀ ਹੀਰੋਇਨ ਆਪਣੇ ਉਲਟ ਬੋਲੀ ਸੀ ਨਾ, ਆਪਾਂ ਨਾਲ ਦੀ ਨਾਲ ਉਹਨੂੰ ਭਾਜੀ ਮੋੜ ਦਿੰਦੇ ਪੰਜਾਬੀ 'ਚ। ਜੇ ਤੂੰ ਪੰਜਾਬੀ ਜਾਣਦਾ ਨਾ ਚੰਗੀ ਤਰ੍ਹਾਂ, ਤੂੰ ਇਹ ਲਿਖ, ਤੇਰਾ ਟਵੀਟ ਪੜ੍ਹ ਕੇ ਖੁਸ਼ ਹੁੰਦੇ ਵੀ ਅਸੀਂ ਵੀ ਭਾਜੀ ਮੋੜ।